ਸਤਿ ਸ਼੍ਰੀ ਅਕਾਲ ਜੀ, ਮੈਂ ਰੋਸ਼ਨੀ, ਤੁਸੀਂ ਵੇਖ ਰਹੇ ਹੋ Punjabi Link Media. ਦੱਸ ਦਈਏ ਕਿ ਓਂਟੋਰੀਓ ਵਿੱਚ ਗੈਸ ਹੋਵੇਗੀ ਸਸਤੀ, ਪਰ ਸਿਰਫ ਕੁਝ ਦੇਰ ਲਈ। ਓਂਟੋਰੀਓ ਦੇ ਲੋਕਾਂ ਲਈ ਇੱਕ ਵਧੀਆ ਖੁਸ਼ ਖਬਰੀ ਆਈ ਹੈ। ਦੱਸ ਦਈਏ ਕਿ ਗੈਸ ਦੀਆਂ ਕੀਮਤਾਂ ਵਿੱਚ ਵੱਡੀ ਕਟੌਤੀ ਹੋਣ ਵਾਲੀ ਹੈ, ਪਰ ਇਹ ਸਿਰਫ ਕੁਝ ਘੰਟਿਆਂ ਲਈ ਹੀ ਹੋਵੇਗੀ। ਸਰਕਲ ਦੇ ਐਲਾਨ ਵਿੱਚ ਕਿਹਾ ਕਿ ਉਹ ਆਪਣਾ ਸਾਲਾਨਾ ਫਿਊਲ ਡੇ ਜਿਹੜਾ ਵੀਰਵਾਰ ਨੂੰ ਮਨਾਇਆ ਜਾਵੇਗਾ। ਇਸ ਦੌਰਾਨ ਦੁਪਹਿਰ 3 ਵਜੇ ਤੋਂ ਲੈ ਕੇ ਸ਼ਾਮ 6 ਵਜੇ ਤੱਕ ਸਰਕਲ ਕੇ ਵੱਲੋਂ ਚਲਾਇਆ ਜਾ ਰਿਹਾ ਫਿਊਲ ਲੋਕੇਸ਼ਨ ਉੱਤੇ ਗਾਹਕਾਂ ਨੂੰ ਪ੍ਰਤੀ ਲੀਟਰ 10 ਸੈਂਟ ਤੋਂ ਛੂਟ ਮਿਲੇਗੀ। ਉਹ ਛੂਟ ਸਾਰੇ ਫਿਊਲ ਗ੍ਰੇਡਾਂ ਤੇ ਲਾਗੂ ਹੋਵੇਗੀ, ਜਿਸ ਵਿੱਚ ਡੀਜ਼ਲ ਵੀ ਸ਼ਾਮਿਲ ਹੈ। ਸਿਰਫ ਇੰਨਾ ਹੀ ਨਹੀਂ, ਇਹ ਇਵੈਂਟ ਰਾਹੀਂ ਚੈਰਿਟੀ ਲਈ ਵੀ ਪੈਸੇ ਇਕੱਠੇ ਕੀਤੇ ਜਾ ਰਹੇ ਨੇ ਤਾਂ ਜੋ ਸਮਾਜਿਕ ਸੇਵਾ ਵਿੱਚ ਵੀ ਯੋਗਦਾਨ ਪਾਇਆ ਜਾ ਸਕੇ। ਹਾਲਾਂਕਿ ਇਹ ਗੈਸ ਦੀ ਕਟੌਤੀ ਹੋਰ ਲੰਮੇ ਸਮੇਂ ਵਿੱਚ ਨਹੀਂ ਹੋਵੇਗੀ। ਇਸ ਕਰਕੇ ਲੋਕਾਂ ਨੂੰ ਸਲਾਹ ਦਿੱਤੀ ਗਈ ਹੈ ਕਿ ਜੇਕਰ ਉਹ ਇਸ ਛੂਟ ਦਾ ਲਾਭ ਲੈਣਾ ਚਾਹੁੰਦੇ ਨੇ ਤਾਂ ਨਿਸ਼ਚਿਤ ਸਮੇਂ ਤੇ ਪਹੁੰਚ ਕੇ ਆਪਦੇ ਤੇਲ ਆ ਜਿਹੜਾ ਉਹ ਲੈ ਸਕਦੇ ਨੇ, ਜਿਸ ਵਿੱਚ 10 ਸੈਂਟ ਦੀ ਛੂਟ ਮਿਲ ਰਹੀ ਹੈ।